ਪਿੰਡ ਬੂੜਚੰਦ ਤੋਂ ਗੁਰਜੀਤ ਸਿੰਘ ਦੇ ਪਿਤਾ ਸਰਦਾਰ ਬਚਨ ਸਿੰਘ ਦੀ ਪਿਛਲੇ ਦਿਨੀਂ ਮੌਤ ਹੋ ਜਾਣ ਤੇ ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਰਾਗੀ ਸਿੰਘ ਭਾਈ ਓਂਕਾਰ ਸਿੰਘ ਭੈਣੀ ਵਾਲਿਆਂ ਨੇ ਵੈਰਾਗਮਈ ਕੀਰਤਨ ਕੀਤਾ। ਰਿਸ਼ਤੇਦਾਰਾਂ, ਭੈਣ ਭਰਾਵਾਂ ਤੇ ਇਲਾਕੇ ਦੇ ਮੋਹਤਬਰਾਂ ਨੇ ਪਹੁੰਚ ਕੇ ਵਿਛੜੀ ਹੋਈ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਆਓ ਸਰਵਣ ਕਰਦੇ ਹਾਂ ਕੀਰਤਨ।
ਖੇਲ ਕਰੇ, ਖੇਲ ਕਰੇ ਸਭ ਆਪੇ, ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ, ਖੇਲ ਕਰੇ ਸਭ ਆਪੇ, ਖੇਲ ਕਰੇ ਸਭ ਆਪੇ। ਖੇਲ ਕਰੇ ਮੌਲਾ, ਖੇਲ ਕਰੇ, ਖੇਲ ਕਰੇ ਮੌਲਾ, ਖੇਲ ਕਰੇ ਮੌਲਾ, ਖੇਲ ਕਰੇ। ਪਾਪ ਕਰੇ ਦਰ ਸਰ ਪਰ ਮੁਠੇ, ਅਜਰਾਇਲ ਖੜੇ ਫਰ ਪੁਠੇ। ਪਾਪ ਕਰੇ ਦਰ ਸਰ ਪਰ ਮੁਠੇ, ਅਜਰਾਇਲ ਖੜੇ ਫਰ ਪੁਠੇ। ਦੋਈਆਂ ਅਗਲੀ ਗੱਲ ਨ ਜਾਣੀਆਂ। ਕਰੇ, ਖੇਲ ਕਰੇ ਸਭ ਆਪੇ, ਖੇਲ ਕਰੇ ਸਭ ਆਪੇ। ਮੌਲਾ ਖੇਲ ਕਰੇ, ਖੇਲ ਕਰੇ ਸਭ ਆਪੇ, ਖੇਲ ਕਰੇ ਸਭ ਆਪੇ। ਜਮ ਜਮ ਮਰੇ ਮਰੇ ਫਿਰ ਜੰਮੇ, ਮਿਹਰ ਕਰੇ ਖਸਮ ਤੇ ਆਈ, ਸੰਤਾਂ ਸੇਤੀ ਨਰਕ ਨਾ ਪਾਈ। ਮਿਹਰ ਕਰੇ ਤਾਂ ਖਸਮ ਤੇ ਆਈ, ਸੰਤਾਂ ਸੇਤੀ ਨਰਕ ਨਾ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣੀਆਂ, ਗੁਣ ਗੀਤਾ ਨਿਤ ਵਖਾਣੀਆਂ। ਦਰਗਹਿ ਆਏ ਕੰਮ। ਸਾਡੇ ਤ੍ਰੈ ਮਨ ਤੇ ਹੋਈ, ਚੱਲੇ ਪਾਣੀ ਅੰਤ। ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ, ਸਗਲ ਸਿਧੀ ਮਨ ਹੋਈਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਰਾਮ ਸਭ ਜੋਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ
ਕਿੰਨੇ ਹੈਗਾ?
ਸਦਾ ਰਹੋ ਹਰ
ਹੈ? ਕਿੰਨੇ ਹੈਗਾ?
ਨਹੀਂ, ਪੈਨ ਨਹੀਂ।
ਤੂੰ ਕਾਜ ਕਰੇ ਤੇਰਾ ਕਾਜ ਸਭ ਸਵਾਰਨਾ, ਸਭਨਾ ਕਲਾ ਸਮਰੱਥ ਸੁਆਮੀ, ਸੁਣੋ ਮਨੋ ਵਿਸਾਰੇ। ਕਹੈ ਨਾਨਕ ਵਸਾਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਗਤਾਂ ਸਭ ਕਮਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਤਿਨ ਹਿੰਸਾ ਸਭ ਜਾਣੀਆਂ। ਸਦਾ ਕੁਰਬਾਨ ਕੀਤਾ ਕਰੋੜ ਤਿਸ ਦੀਆਂ ਏ ਵਡਿਆਈਆਂ। ਘਰ ਸੁਭਾਗੇ ਸ਼ਬਦ ਵਾਜੇ, ਕਲਾ ਜੁਗ ਕਰ ਧਾਰਿਆ। ਕਰਮ ਪਾਇਆ ਤੁਧ ਜਿਨ ਕੋਸੀ। ਅੰਤ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਦੁਖ ਰੋਗ ਸੰਤਾਪ ਉਤਰੈ, ਸੁਣੀ ਸੱਚੀ ਬਾਣੀ। ਤੇ ਪੁਨੀਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ।
ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਹੋਵੈ ਸਿਫਤ ਸਰਮ ਦੀ। ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹਲਾ ਪਹਿਲਾ। ਅੰਤਰ ਉਤਭਜ ਅਵਰ ਨ ਕੋਈ। ਜੋ ਕਹੀਐ ਸੋ ਪ੍ਰਭ ਹੋਈ। ਅੰਤਰ ਉਤਭਜ ਅਵਰ ਨ ਕੋਈ। ਜੋ ਕਹੀਐ ਸੋ ਪ੍ਰਭ ਹੋਈ। ਜੁਗਹਿ ਜੁਗੰਤਰ ਸਾਹਿਬ ਸਚ ਸੋਈ। ਉਤਪਤ ਪਰਲੋ ਅਵਰ ਨ ਕੋਈ। ਐਸਾ ਮੇਰਾ ਠਾਕੁਰ ਗਹਿਰ ਗੰਭੀਰ। ਜਿਨ ਜਪਿਆ ਤਿਨ ਹੀ ਸੁਖ ਪਾਇਆ। ਹਰ ਕੈ ਨਾਮ ਅੰਮ੍ਰਿਤ ਹੀਰਾ ਨਿਰਮੋਲ। ਸਾਚਾ ਸਾਹਿਬ ਅਮਰ ਅਤੋਲ। ਜਿਹਵਾ ਸੂਚੀ ਸਾਚਾ ਬੋਲ। ਨਾਹੀ ਰੋਲ। ਇਕ ਬਨ ਮਹਿ ਬੈਸੈ ਡੂੰਗਰ ਅਸਥਾਨ। ਨਾਮ ਵਿਸਾਰ ਪਚਹਿ ਅਭਿਮਾਨ। ਨਾਮ ਬਿਨਾ ਕਿਆ ਗਿਆਨ ਧਿਆਨ। ਗੁਰਮੁਖ ਪਾਵੈ ਦਰਗਹ ਮਾਨ। ਹਠ ਹੰਕਾਰ ਕਰੇ ਨਹੀਂ ਪਾਵੈ। ਪਾਠ ਪੜੇ ਲੈ ਲੋਕ ਸੁਣਾਵੈ। ਨਾਮ ਬਿਨਾ ਕੈਸੇ ਸੁਖ ਪਾਵੈ।
ਜਤਨ ਕਰੇ ਬਿੰਦੂ ਕਿਵੈ ਨਾ ਰਹਾਈ, ਮਨਵਾ ਡੋਲੇ ਦਰਗਹਿ ਪਾਈ। ਯਮਪੁਰ ਬੰਦ ਲਹੇ ਸਜਾਈ, ਬਿਨ ਨਾਮੇ ਜੀਉ ਜਲ ਬਲ ਜਾਈ। ਕੇਤੇ ਮੁਨ ਦੇਵਾ, ਹਠ ਗ੍ਰਹਿ ਨ ਤ੍ਰਿਪਤਾਵਹਿ ਭੇਵਾ। ਸ਼ਬਦ ਵਿਚਾਰ ਗਹੇ ਗੁਰ ਸੇਵਾ, ਮਨ ਤਨ ਨਿਰਮਲ ਅਵਾਨ ਦੇਵਾ। ਘਰ ਮਿਲੇ ਪਾਵੇ ਸਚ ਨਾਉ, ਤੁਮ ਸਰਨਾਗਤ ਰਹੋ ਸੁਭਾਉ। ਤੁਮ ਤੇ ਉਪਜਿਓ ਭਗਤੀ ਭਾਉ, ਜਪ ਜਪ ਗੁਰਮੁਖ ਹਰ ਨਾਉ। ਹਉਮੈ ਗਰਭ ਜਾਏ ਮਨ ਭੀਨੈ, ਝੂਠ ਨ ਪਾਵਸ ਪਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਨਾਨਕ ਗੁਰਮੁਖ ਤਤ ਵਿਚਾਰ। ਹਉਮੈ ਗਰਭ ਜਾਏ ਮਨ ਭੀਨੈ, ਝੂਠ ਨ ਪਾਵਸ ਪਖੰਡ ਕੀਨੈ। ਬਿਨ ਗੁਰ ਸ਼ਬਦ ਨਹੀਂ ਘਰ ਬਾਰ, ਨਾਨਕ ਗੁਰਮੁਖ ਤਤ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਚਨ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਭਾਈ ਦਲਜੀਤ ਸਿੰਘ ਅਮਰਕੋਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਚਿਰੀ ਲਿਖਿਆ, ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ, ਸੱਦੇ ਉੱਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਜਿੰਨੀ ਸਵਾਸਾਂ ਦੀ ਪੂੰਜੀ ਸਤਿਗੁਰਾਂ ਨੇ ਉਹਨਾਂ ਨੂੰ ਬਖਸ਼ੀ ਸੀ, ਉਹ ਭੋਗ ਕੇ ਅਲਵਿਦਾ ਕਹਿ ਕੇ ਆਪਾਂ ਨੂੰ ਉਹ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਹਨ। ਇਸ ਸੰਸਾਰ ਤੇ ਜੋ ਵੀ ਆਇਆ, ਉਹਨੇ ਇੱਕ ਦਿਨ ਚਲੇ ਜਾਣਾ। ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀਐ। ਰਾਣਾ ਰਾਉ ਨਾ ਪੂਰਾ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨ ਬੰਨੇ ਤੀਰ। ਪਰ ਲੇਕਿਨ ਇਸ ਸੰਸਾਰ ਤੇ ਆ ਕੇ ਜੋ ਜੀਵ ਚੰਗੇ ਕੰਮ ਕਰ ਜਾਂਦਾ ਹੈ, ਚੰਗਿਆਈ ਖੱਟ ਜਾਂਦਾ ਹੈ, ਉਹਦਾ ਨਾਮ ਹਮੇਸ਼ਾ ਸਦਾ ਅਮਰ ਰਹਿੰਦਾ ਹੈ। ਆਪਣੇ ਕੋਲ ਬਹੁਤ ਕਈ ਉਦਾਹਰਨਾਂ, ਆਪਣੇ ਇਤਿਹਾਸ ਦੇ ਵਿੱਚ ਆਪਾਂ ਨੂੰ ਕਈ ਉਦਾਹਰਨਾਂ ਮਿਲਦੀਆਂ, ਜਿਨ੍ਹਾਂ ਦੇ ਨਾਮ ਅੱਜ ਆਪਾਂ ਜਪਦੇ ਹਾਂ, ਜਿਨ੍ਹਾਂ ਦੀ ਛਤਰ ਛਾਇਆ ਆਪਾਂ ਮਾਣਦੇ ਹਾਂ।
ਆਪਣੇ ਇਤਿਹਾਸ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਬਹੁਤ ਕੁਝ ਸਮਝਾ ਕੇ, ਸਤਿਗੁਰ ਜੀ ਸਾਡਾ ਜਿਹੜਾ ਸਿਧਾਂਤ ਆ ਉਹਦੇ ਤੇ ਚੱਲਣ ਲਈ ਸਾਨੂੰ ਤਾਕੀਦ ਕਰਕੇ ਗਏ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਰੋਜ਼ ਰੋਜ਼ਾਨਾ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸਾਨੂੰ ਜੀਵਨ ਜਾਂਚ ਦੱਸਦੇ ਹਨ। ਜਿੱਥੇ ਸਤਿਗੁਰਾਂ ਨੇ ਸਾਨੂੰ ਜੀਵਨ ਦਿੱਤਾ, ਉੱਥੇ ਸਾਨੂੰ ਜੀਵਨ ਜਾਂਚ ਵੀ ਦੱਸੀ।
ਮੇਰੇ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ।
ਜਮਹੂਰੀ ਕਿਸਾਨ ਸਭਾ ਦੇ ਆਗੂ ਮਾਸਟਰ ਦਲਜੀਤ ਸਿੰਘ ਦਿਆਲਪੁਰਾ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ।
ਇਹ ਹੱਦ ਤੱਕ ਇਹਨਾਂ ਦੀ ਗੱਲ ਥੱਕ ਤੇ ਮੈਂ ਜਾਂਦਾ, ਪਰ ਮੈਂ ਜ਼ਮੀਰ ਨਹੀਂ ਮਾਰੀ। ਜ਼ਮੀਰ ਮਾਰੀ ਦਾ ਅਰਥ ਇਹ ਹੁੰਦਾ ਕਿ ਲਾਗੇ ਧੀ ਭੈਣ ਨੂੰ ਕੋਈ ਤੰਗ ਕਰ ਰਿਹਾ, ਕੋਈ ਥਾਣੇਦਾਰ ਰਿਸ਼ਵਤ ਮੰਗ ਰਿਹਾ, ਕਿਸੇ ਬੱਚੇ ਨੂੰ ਸਕੂਲ ਜਾਂ ਬੱਚੀ ਨੂੰ ਸਕੂਲ ਜਾਂਦੀ ਨੂੰ ਪਰੇਸ਼ਾਨੀ ਆ, ਜਾਂ ਕਿਸਾਨ ਨੂੰ ਕੋਈ ਪਰੇਸ਼ਾਨੀ ਆ, ਉਹ ਜਿੱਥੇ ਵੀ ਕੋਈ ਆਵਾਜ਼ ਗੁਰਜੀਤ ਸਿੰਘ ਸਮੇਤ ਮਾਰਦਾ ਆ, ਬਿਮਾਰੀ ਦੀ ਹਾਲਤ ਵਿੱਚ ਵੀ ਜਾ ਕੇ ਜੋ ਕੁਛ ਕਰੀਦਾ ਕਰੀਦਾ ਹੈ। ਗੁਰਜੀਤ ਸਿੰਘ ਨੇ ਜਦੋਂ ਕਿਤੇ ਯਾਦ ਕੀਤਾ ਆ, ਦੁੱਖ ਵੇਲੇ ਸੁੱਖ, ਸੁੱਖ ਵੇਲੇ, ਅਜੇ 15-20 ਦਿਨ ਇਹ ਘਰ ਬੈਠਾ ਗਿਆ ਆ, ਤੇ ਤੁਸੀਂ ਹਿਸਾਬ ਲਾ ਲਓ ਕਿ ਜਿਸ ਬੰਦੇ ਦੀ, ਬਜ਼ੁਰਗ ਦੀ ਤੁਰਨ ਜਾਂ ਸਦਾ ਵਾਸਤੇ ਜਾਣ ਵਾਲੀ ਨਿਗਾਹ ਚਲੇ ਜਾਵੇ, ਉਹਨੂੰ ਬਾਥਰੂਮ, ਉਹਨੂੰ ਹੋਰ ਸਾਰੇ ਸਭ ਕੁਛ ਅਟੈਂਡ ਕਰਨਾ ਪੈਂਦਾ, ਬੜਾ ਔਖਾ। ਫਿਰ ਵੀ ਗੁਰਜੀਤ ਸਿੰਘ ਨੇ ਇਹ ਸੰਭਾਲ ਕੀਤੀ ਆ। ਚੰਗੇ ਹੋਣ ਵਾਲਾ ਪੁੱਤ ਦਾ ਸਬੂਤ ਦਿੱਤਾ ਆ। ਇਹਦੇ ਨਾਲ ਥੋੜ੍ਹਾ ਜਿਹਾ ਮਨ ਨੂੰ ਸਕੂਨ ਜਿਹਾ ਮਿਲ ਗਿਆ। ਬਾਕੀ ਬੱਚੀ ਹੈ, ਉਹ ਵੀ ਵਿਆਹੀ ਹੈ, ਤੇ ਜਦੋਂ ਕਿਤੇ ਕਿਸੇ ਬੰਨੇ ਨੂੰ ਤੰਗੀ ਆਵੇ, ਬੱਚੀ ਜਿਹੜੀ ਆ ਮਾਂ ਦੇ ਕੋਲ ਆਣ ਕੇ ਬਹਿੰਦੀ ਆ, ਪਿਓ ਦੇ ਮੋਢੇ ਨਾਲ ਸਿਰ ਲਾ ਕੇ ਦੁੱਖ ਦੱਸਦੀ ਆ। ਪਿਓ ਹੈ ਨਹੀਂ, ਮਾਤਾ ਜੀਂਦੀ ਆ, ਪਿਓ ਤੁਰ ਗਿਆ, ਪਰ ਚੰਗਾ ਜ਼ਰੂਰ ਮਾਹੌਲ ਦੇ ਗਿਆ। ਗੁਰਜੀਤ ਸਿੰਘ ਆਪਣੇ ਰੋਟੀ ਪਾਣੀ ਲਈ ਪਹਿਲਾਂ ਫੜੀਆ ਚਲਾਉਂਦਾ ਹੁੰਦਾ ਸੀ, ਫਿਰ ਕਿਸੇ ਆੜ੍ਹਤ 'ਤੇ ਜਾਂਦਾ ਸੀ। ਹੁਣ ਇਹਨੇ ਦੁਕਾਨ ਦਾ ਛੋਟੀ ਜਿਹੀ ਦੁਕਾਨ ਖੋਲ੍ਹੀ ਆ, ਉਹਦੇ ਨਾਲ ਆਪਣਾ ਰੋਟੀ ਪਾਣੀ ਚਲਾਉਂਦਾ। ਵੇਖੋ, ਗੱਲ ਜੇ ਵੇਖੀਏ ਨਾ ਸਮਾਜ ਤੇ।